Khanna ਵਿਖੇ ਦੇਰ ਰਾਤ ਸਮੇਂ ਗਸ਼ਤ ਕਰ ਰਹੀ ਪੁਲਿਸ ਟੀਮ ਉੱਤੇ ਹਮਲਾ ਕੀਤਾ ਗਿਆ। ਇਸ ਦੌਰਾਨ ਇੱਕ ASI ਸੁਖਵਿੰਦਰ ਸਿੰਘ ਜ਼ਖਮੀ ਹੋਇਆ, ਜਿਸ ਨੂੰ ਸਿਵਲ ਹਸਪਤਾਲ Khanna ਵਿਖੇ ਦਾਖਲ ਕਰਾਇਆ ਗਿਆ। ਸੁਖਵਿੰਦਰ ਸਿੰਘ ਨੇ ਦੱਸਿਆ ਕਿ ਸੋਮਵਾਰ ਦੇਰ ਰਾਤ ਕਰੀਬ 1 ਵਜੇ ਜਦੋਂ PCR team ਗਸ਼ਤ ਕਰ ਰਹੀਆਂ ਸਨ ਤਾਂ ਉਹ ਵੱਖ-ਵੱਖ ਮੋਟਰਸਾਈਕਲਾਂ ਉੱਪਰ ਤਿੰਨ ਮੁਲਾਜ਼ਮ ਸੀ। ਉਹ ਰੇਲਵੇ ਰੋਡ ਵਿਖੇ ਗਸ਼ਤ
ਮਤਲਬ ਮਗਰਲਾ ਪਿੱਛਾ ਕੀਤਾ, ਉਹ ਅੱਗੇ ਗਲੀ 'ਚ ਬੰਦ ਸੀਗੀ, ਅਸੀਂ ਜਾ ਕੇ ਫੜ ਲਿਆ। ਉਹਨੂੰ ਅਸੀਂ ਲੈ ਕੇ ਥਾਣੇ ਛੱਡਣ ਵਾਸਤੇ ਜਾ ਰਹੇ ਸੀਗੇ। ਉਹਨੇ ਮੁੜ ਕੇ ਮਗਰ ਬੈਠੇ ਨੇ ਫੋਨ ਕਰਤਾ, ਤਿੰਨ ਬੰਦੇ ਹੋਰ ਆ ਗਏ। ਤਿੰਨ ਬੰਦੇ ਹੋਰ ਬੁਲਾ ਕੇ ਅੱਗੇ ਸਾਡੇ ਤੇ ਚਾਰਾਂ ਜਾਂ ਪੰਜਾਂ ਜਣਿਆਂ ਨੇ ਸਾਡੇ ਤੇ ਹਮਲਾ ਕਰ
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Khanna ਵਿਖੇ ਦੇਰ ਰਾਤ ਸਮੇਂ ਗਸ਼ਤ ਕਰ ਰਹੀ ਪੁਲਿਸ ਟੀਮ ਉੱਤੇ ਹਮਲਾ ਕੀਤਾ ਗਿਆ। ਇਸ ਦੌਰਾਨ ਇੱਕ ASI ਸੁਖਵਿੰਦਰ ਸਿੰਘ ਜ਼ਖਮੀ ਹੋਇਆ, ਜਿਸ ਨੂੰ ਸਿਵਲ ਹਸਪਤਾਲ Khanna ਵਿਖੇ ਦਾਖਲ ਕਰਾਇਆ ਗਿਆ। ਸੁਖਵਿੰਦਰ ਸਿੰਘ ਨੇ ਦੱਸਿਆ ਕਿ ਸੋਮਵਾਰ ਦੇਰ ਰਾਤ ਕਰੀਬ 1 ਵਜੇ ਜਦੋਂ PCR team ਗਸ਼ਤ ਕਰ ਰਹੀਆਂ ਸਨ ਤਾਂ ਉਹ ਵੱਖ-ਵੱਖ ਮੋਟਰਸਾਈਕਲਾਂ ਉੱਪਰ ਤਿੰਨ ਮੁਲਾਜ਼ਮ ਸੀ। ਉਹ ਰੇਲਵੇ ਰੋਡ ਵਿਖੇ ਗਸ਼ਤ ਕਰ ਰਹੇ ਸੀ। ਇਸ ਦੌਰਾਨ ਰੇਲਵੇ ਸਟੇਸ਼ਨ ਵੱਲੋਂ ਮੋਟਰਸਾਈਕਲ ਉੱਪਰ ਦੋ ਸ਼ੱਕੀ ਨੌਜਵਾਨ ਆਉਂਦੇ ਦੇਖੇ, ਜਿਨ੍ਹਾਂ ਨੂੰ ਰੋਕਿਆ ਗਿਆ। ਜਦੋਂ ਪੁਲਿਸ ਪਾਰਟੀ ਇਹਨਾਂ ਨੂੰ ਵੈਰੀਫਿਕੇਸ਼ਨ ਲਈ ਸਿਟੀ ਥਾਣਾ ਲੈ ਕੇ ਜਾਣ ਲੱਗੇ ਤਾਂ ਇਹਨਾਂ ਨੇ ਆਪਣੇ ਤਿੰਨ ਹੋਰ ਸਾਥੀ ਫੋਨ ਕਰਕੇ ਬੁਲਾ ਲਏ। ਜਦੋਂ ਪੁਲਿਸ ਪਾਰਟੀ ਚੌਂਕ 'ਚ ਪਹੁੰਚੀ ਤਾਂ ਤਿੰਨ ਜਾਣੇ ਹੋਰ ਆ ਗਏ। ਇਹਨਾਂ ਪੰਜ ਬੰਦਿਆਂ ਨੇ ਪੁਲਿਸ ਉੱਪਰ ਹਮਲਾ ਕਰ ਦਿੱਤਾ। ਪੁਲਿਸ ਦੇ ਡੰਡਿਆਂ ਨਾਲ ਹੀ ਹਮਲਾ ਕਰ ਦਿੱਤਾ ਗਿਆ, ਜਿਸ ਨਾਲ ASI ਸੁਖਵਿੰਦਰ ਸਿੰਘ ਦੀ ਬਾਂਹ ਅਤੇ ਸਿਰ ਉੱਤੇ ਸੱਟਾਂ ਲੱਗੀਆਂ। ਪੁਲਿਸ ਨੇ ਦੋ ਹਮਲਾਵਰਾਂ ਨੂੰ ਫੜ ਲਿਆ ਹਨ ਅਤੇ ਬਾਕੀ ਦੀ ਭਾਲ ਜਾਰੀ ਹੈ।
ਸਰ, ਕੀ ਨਾਮ ਹੈ?
ਸੁਖਵਿੰਦਰ ਸਿੰਘ।
ਸਰ, ਕੀ ਗੱਲ ਹੋਈ ਸੀ?
ਰਾਤੀ ਅਸੀਂ ਰਾਤ ਪੈਟਰੋਲਿੰਗ ਤੇ ਸੀਗੇ, 1 ਵਜੇ ਦੇ ਕਰੀਬ ਰੇਲਵੇ ਰੋਡ ਤੇ ਗਸ਼ਤ ਤੇ ਸੀਗੇ। ਉਧਰੋਂ ਮੋਟਰਸਾਈਕਲ ਤੇ ਆਉਂਦਾ ਸੀ ਬੰਦਾ, ਦੋ ਜਾਣੇ। ਉਹਨੂੰ ਅਸੀਂ ਰੋਕਣ ਦਾ ਸਹਾਰਾ ਕੀਤਾ, ਉਹ ਨਹੀਂ ਰੁਕਿਆ, ਉਹ ਪਿੱਛੇ ਮੁੜ ਗਿਆ, ਵਾਪਸ ਮੁੜ ਗਿਆ। ਅਸੀਂ ਦੋ ਜਣਿਆਂ ਨੇ ਜਾ ਕੇ ਉਹਨੂੰ ਮਤਲਬ ਮਗਰਲਾ ਪਿੱਛਾ ਕੀਤਾ, ਉਹ ਅੱਗੇ ਗਲੀ 'ਚ ਬੰਦ ਸੀਗੀ, ਅਸੀਂ ਜਾ ਕੇ ਫੜ ਲਿਆ। ਉਹਨੂੰ ਅਸੀਂ ਲੈ ਕੇ ਥਾਣੇ ਛੱਡਣ ਵਾਸਤੇ ਜਾ ਰਹੇ ਸੀਗੇ। ਉਹਨੇ ਮੁੜ ਕੇ ਮਗਰ ਬੈਠੇ ਨੇ ਫੋਨ ਕਰਤਾ, ਤਿੰਨ ਬੰਦੇ ਹੋਰ ਆ ਗਏ। ਤਿੰਨ ਬੰਦੇ ਹੋਰ ਬੁਲਾ ਕੇ ਅੱਗੇ ਸਾਡੇ ਤੇ ਚਾਰਾਂ ਜਾਂ ਪੰਜਾਂ ਜਣਿਆਂ ਨੇ ਸਾਡੇ ਤੇ ਹਮਲਾ ਕਰ ਤੇ ਅਸੀਂ ਉਹਨਾਂ ਨੂੰ ਪਹਿਲਾਂ ਕੁਛ ਵੀ ਨਹੀਂ ਕਿਹਾ। ਤੇ ਜਦੋਂ ਉਹਨਾਂ ਨੇ ਮੇਰੇ ਡੰਡਾ ਮਾਰਿਆ ਤੇ ਪਟਕੇ ਦੇ ਕਰਕੇ ਮੇਰੇ ਸੱਟ ਲੱਗ ਗਈ। ਜੇ ਮੇਰੇ ਪੱਗ ਹੁੰਦੀ ਤੇ ਮੇਰੇ ਸੱਟ ਨਾ ਲੱਗਦੀ।
ਤੇ ਫਿਰ ਮੈਂ ਥਾਣੇ ਸੱਦਿਆ ਜੀ, ਮੈਨੂੰ ਉਹਦੇ ਬਾਅਦ ਹਸਪਤਾਲ ਹੀ ਲੈ ਕੇ ਆਏ। ਫਿਰ ਮੈਂ ਤਾਂ ਹਸਪਤਾਲ ਦੇ ਉੱਤੇ ਆਇਆ ਜਾ ਕੇ ਫਿਰ ਪਤਾ ਲੱਗਿਆ।
ਤੇ ਹੋਇਆ ਕਿਹੜੀ ਜਗ੍ਹਾ ਤੇ?
ਇਹ ਰੇਲਵੇ ਰੋਡ ਤੇ ਹੋਇਆ।
ਕਿੱਥੇ ਕਰਕੇ ਰੇਲਵੇ ਰੋਡ
ਇਹ ਬਗਲੀ ਵਾਲੀ ਦੁਕਾਨ ਦੇ ਕੋਲੇ ਜੇ, ਲਾਗੇ ਬੰਨੇ ਜੇ ਆ, ਬਗਲੀ ਵਾਲੀ ਦੁਕਾਨ।
ਤੇ ਤੁਸੀਂ ਕਿੰਨੇ ਜਣੇ ਸੀ ਤੁਹਾਨੂੰ ਮੁਲਾਜ਼ਮ?
ਅਸੀਂ ਤਿੰਨ ਜਣੇ ਸੀਗੇ ਸਰ।
ਇੱਕ ਮੋਟਰਸਾਈਕਲ ਤੇ?
ਤਿੰਨ ਨਹੀਂ, ਤਿੰਨ ਮੋਟਰਸਾਈਕਲਾਂ ਤੇ।
ਤਿੰਨ ਮੋਟਰਸਾਈਕਲ ਤੇ ਉਹ ਜਦੋਂ ਹੋਏ ਜੀ ਦੋ ਬੰਦੇ ਤੇ ਉਹ ਮੋਟਰਸਾਈਕਲ ਖੜੇ ਸੀਗੇ ਜਾਂ ਆ ਕੇ ਜਾ ਰਹੇ?
ਹਾਂਜੀ। ਉਧਰੋਂ ਆ ਰਹੇ ਸੀਗੇ, ਆਪਣੇ ਰੇਲਵੇ ਸਟੇਸ਼ਨ ਵੱਲੋਂ ਆ ਰਹੇ ਸੀਗੇ।
ਕੋਈ ਡਰਿੰਕ ਵਗੈਰਾ ਕੀਤੀ ਸੀ?
ਨਸ਼ਾ, ਕਾਫੀ ਨਸ਼ਾ ਕਰਿਆ ਹੋਇਆ ਸੀ ਉਹਨਾਂ ਨੇ, ਕੋਈ ਪਤਾ ਨਹੀਂ ਚੱਲਿਆ।
ਤੇ ਕੀ ਦਰਮਿਆਨ ਗੱਲਬਾਤ ਕੀ ਹੋਈ ਉਹਨਾਂ ਦਰਮਿਆਨ ਤੁਹਾਡੇ ਨਾਲ?
ਗੱਲਬਾਤ ਅਸੀਂ ਤਾਂ ਉਹਨਾਂ ਨੂੰ ਲੈ ਕੇ ਵੈਰੀਫਾਈ ਕਰਨ ਵਾਸਤੇ ਥਾਣੇ ਆ ਰਹੇ ਸੀਗੇ। ਉਹਨਾਂ ਨੇ ਮਗਰ ਬੈਠੇ ਨੇ ਫੋਨ ਮਾਰ ਦਿੱਤਾ। ਤਿੰਨ ਬੰਦੇ ਇੱਧਰੋਂ ਹੋਰ ਆ ਗਏ। ਜਦੋਂ ਰੇਲਵੇ ਰੋਡ ਨੂੰ ਮੁੜੇ, ਉਹਨਾਂ ਨੇ ਆ ਕੇ ਸਾਡੇ ਤੇ ਅਟੈਕ ਕਰਤਾ। ਉਸ ਤੋਂ ਬਾਅਦ ਮੈਂ ਜਦੋਂ ਹੱਥੋਂ ਪਾਈ ਹੋ ਪਏ, ਮੇਰੇ ਕੋਲ ਡੰਡਾ ਸੀਗਾ, ਮੈਂ ਡੰਡਾ ਫੜਨ ਦੇ ਬਜਾਏ ਮੈਂ ਤਿਲਕ ਕੇ ਮੈਨੂੰ ਉਹਨੇ ਸਿੱਟਤਾ, ਉਹੀ ਡੰਡਾ ਮੇਰੇ ਸਿਰ 'ਤੇ ਮਾਰਿਆ ਉਹਨਾਂ ਨੇ।
ਤੇ ਹੋਰ ਕਿਹੜੇ ਹਥਿਆਰ ਵਗੈਰਾ ਸੀ ਉਹਨਾਂ ਕੋਲ?
ਨਹੀਂ, ਹਥਿਆਰ ਹੋਰ ਕੋਈ ਨੀ, ਡੰਡੇ ਹੀ ਸੀਗੇ ਸਾਡੇ ਕੋਲ ਸਰ, ਹਥਿਆਰ ਕੋਈ ਨਹੀਂ ਸਾਡੇ ਕੋਲ, ਉਹਨਾਂ ਕੋਲ ਵੀ ਕੋਈ ਨਹੀਂ ਸੀਗਾ।
ਉਹਨਾਂ ਕੋਲ
ਹਾਂ, ਡੰਡੇ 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 ਹੀ ਸੀਗੇ ਜੀ।
ਟੋਟਲ ਕਿੰਨੇ ਬੰਦੇ ਟੋਟਲ ਕਿੰਨੇ ਬੰਦੇ ਸੀ ਉਹ?
ਉਹ ਪੰਜ ਜਾਣੇ।
ਤੇ ਕਿੰਨੇ ਵਜੇ ਦਾ ਵਾਕਿਆ ਸੁੰਦਰ ਜੀ ਦਾ?
1 ਵਜੇ ਦੇ ਕਰੀਬ।
ਆਪਣੇ ਸੀਨੀਅਰ ਅਧਿਕਾਰੀਆਂ ਨੂੰ ਸ਼ਹਿਰ ਤੋਂ ਮੌਕੇ ਤੇ ਪਹੁੰਚੇ ਸੀ ਸੀਨੀਅਰ ਅਧਿਕਾਰੀ ਨੂੰ ਮੌਕੇ?
ਹਾਂ, ਆਏ ਸੀਗੇ, ਹਸਪਤਾਲ ਤੇ ਆ ਗਏ ਸੀਗੇ ਜੀ, ਹਸਪਤਾਲ ਦੇ ਵਿੱਚ। ਹਾਂਜੀ ਹਾਂਜੀ।
ਤੇ ਕਿਸ ਤਰ੍ਹਾਂ ਦੀ ਕਾਰਵਾਈ ਕਰਨੀ ਹੋਵੇ?
ਸਰ, ਮੈਨੂੰ ਇਨਸਾਫ ਮਿਲਣਾ ਚਾਹੀਦਾ, ਗਾਂਹ ਨੂੰ ਕਿਸੇ ਹੋਰ ਦੇ ਨਾਲ ਐਸਾ ਕੰਮ ਨਾ ਹੋਵੇ ਸਰ।
ਜਿੱਦਾਂ ਤੁਸੀਂ ਇੱਕ ਮੁਲਾਜ਼ਮ ਹੋ, ਪੁਲਿਸ ਮੁਲਾਜ਼ਮ ਹੋ ਕੇ ਜੇ ਸਾਰੇ ਹਮਲੇ ਕਰ ਰਹੇ ਆ ਲੋਕ, ਤੇ ਲੋਕਾਂ ਨੂੰ ਤਾਂ ਮਤਲਬ ਡਰ ਖੌਫ ਦੇ ਨਾਲ
ਹਾਂਜੀ। ਸਰ, ਇੱਕ ਪੰਜਾਬ ਪੁਲਿਸ ਦਾ ਮੁਲਾਜ਼ਮ ਆ, ਉਹਨਾਂ ਨੇ ਮੇਰੇ ਤੇ ਅਟੈਕ ਕਰਿਆ, ਆਮ ਪਬਲਿਕ ਨੂੰ ਕੀ ਕਰਦੇ ਹੋਣਗੇ ਸਰ ਉਹ? ਇੱਕ ਮੁਲਾਜ਼ਮ ਨੂੰ ਮਤਲਬ ਉਹਨਾਂ ਨੇ ਮੁਲਾਜ਼ਮ ਤੇ ਅਟੈਕ ਕਰਿਆ, ਆਮ ਪਬਲਿਕ ਨੂੰ ਤਾਂ ਕੋਈ ਜਾਣਦੇ ਨਹੀਂ ਹੋਣੇ ਸਰ ਉਹ।
ਤੇ ਹੁਣ ਮੌਕੇ ਤੇ ਕੋਈ ਆਪਣੇ ਤੋਂ ਮਿਲਣ ਆਇਆ ਕੋਈ?
ਹਾਂ, ਆ ਗਏ ਜੀ, SHO ਸਾਹਿਬ ਆ ਕੇ ਗਏ ਸਰ। ਹਾਂਜੀ, ਰਾਤ ਵੀ SHO ਸਾਹਿਬ ਆ ਗਏ ਸੀਗੇ ਜੀ, ਹੁਣ ਫੇਰ ਦੁਬਾਰਾ ਆ ਕੇ ਗਏ ਸਰ।
ਠੀਕ ਹੈ, ਸਵਾਲ ਦਿੱਤਾ ਉਹਨਾਂ ਨੂੰ?
ਉਹ ਕਹਿੰਦੇ ਵੀ ਕੋਈ ਨਹੀਂ, ਇੱਕ ਬੰਦਾ ਫੜ ਲਿਆਂਦਾ, ਦੋ ਤਿੰਨ ਰਹਿ ਗਏ, ਤੇ ਤਿੰਨ ਵੀ ਫੜਨ ਜਾਂਦੇ ਆ, ਕਹਿੰਦੇ ਲੈ ਕੇ ਆਉਣੇ ਜੀ।
ਉਹ ਚਾਰ ਬੰਦੇ ਸੀ ਜਾਂ ਪੰਜ ਬੰਦੇ?
ਪੰਜ ਸੀਗੇ ਸਰ, ਦੋ ਬੰਦੇ ਫੜ ਲਏ, ਤਿੰਨ ਰਹਿ ਗਏ ਜੀ।
ਦੋ ਬੰਦੇ ਫੜੇ ਸੀ?
ਹਾਂ, ਨਹੀਂ, ਇੱਕ ਤਾਂ ਪਹਿਲਾਂ ਹੀ ਫੜ ਲਿਆ ਸੀਗਾ ਜੀ, ਇੱਕ ਬੰਦਾ ਹੋਰ ਫੜ ਲਿਆਂਦਾ ਜੀ, ਘਰੋਂ ਫੜ ਕੇ ਲਿਆਏ, ਤੇ ਤਿੰਨ ਰਹਿ ਗਏ ਸਰ, ਤਿੰਨ ਫਰਾਰ ਆ, ਉਹ ਮਿਲੇ ਨਹੀਂ ਜੀ।